ਤਰਨਤਾਰਨ 'ਚੋਂ ਐਂਟੀ drone ਸਿਸਟਮ ਦੀ ਵੱਡੀ ਕਾਮਯਾਬੀ। ਤਰਨਤਾਰਨ ਪੁਲਿਸ ਨੇ bsf ਨਾਲ ਸਾਂਝੇ ਸਰਚ ਆਪਰੇਸ਼ਨ ਦੌਰਾਨ ਸਰਹੱਦੀ ਚੌਂਕੀ ਕਾਲੀਆਂ ਨੇੜੇ ਖੇਤਾਂ ਵਿੱਚੋਂ ਤਿੰਨ ਕਿਲੋ ਨੌਂ ਸੌ ਪੱਚੀ ਗ੍ਰਾਮ ਹੈਰੋਇਨ ਸਮੇਤ ਇੱਕ ਡੀਜੇਆਈ ਮੈਟ੍ਰਿਕਸ drone ਬਰਾਮਦ ਕੀਤਾ ਹੈ। ਪੰਜਾਬ ਸਰਕਾਰ ਨੇ ਦੇ ਬਾਜ਼ ਅੱਖ ਐਂਟੀ drone ਸਿਸਟਮ ਨੇ drone ਦੀ ਗਤੀਵਿਧੀ ਪਕੜ ਕੇ ਇਸ ਨੂੰ ਬੇਅਸਰ ਕੀਤਾ ਹੈ।
ਹਾਂਜੀ ਸਰ, ਅੱਜ ਹੀਰੋਇਨ ਦੀ ਰਿਕਵਰੀ ਹੋਈ ਸਰ, ਉਹਦੇ ਬਾਰੇ ਸਰ।
ਜੀ, ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਤੇ ਅ, ਇੱਕ ਏਡੀਐਸ ਸਿਸਟਮ ਤਰਨਤਾਰਨ 'ਚ border ਏਰੀਆ 'ਚ ਤੈਨਾਤ ਕੀਤਾ ਗਿਆ ਹੈਗਾ ਤੇ ਏਡੀਐਸ ਸਿਸਟਮ ਦੇ ਨਾਲ ਹੀ ਸਾਡੀ ਪੱਚੀ ਐਂਟੀ drone ਪੈਟਰੋਲਿੰਗ ਪਾਰਟੀਆਂ ਤੈਨਾਤ ਕੀਤੀ ਗਈ ਹੈਗੀ, ਸੋ that ਅਸੀਂ ਡਰੱਗਸ ਤੇ ਆਰਮਸ ਦੀ ਜਿਹੜੀ ਅਕਰੋਸ border ਸਮਗਲਿੰਗ ਹੈਗੀ, ਉਹਨੂੰ ਕਰਬ ਕਰ ਸਕੀਏ, ਉਹਨੂੰ ਕੰਟਰੋਲ ਕਰ ਸਕੀਏ, ਉਹਨੂੰ ਖਤਮ ਕਰ ਸਕੀਏ। ਇਸੇ ਲੜੀ ਵਿੱਚ ਬੜੀ ਸਫਲਤਾ ਸਾਡੀ ਟੀਮ ਨੂੰ ਉਦੋਂ ਮਿਲੀ ਜਦੋਂ ਸਾਡੀ ਟੀਮ ਨੇ ਅ, ਵਲਟੋਹਾ ਪੁਲਿਸ ਸਟੇਸ਼ਨ 'ਚ ਇੱਕ ਲਗਭਗ ਚਾਰ ਕਿਲੋ ਡਰੱਗਸ ਦੀ ਰਿਕਵਰੀ, ਹੈਰੋਇਨ ਦੀ ਰਿਕਵਰੀ ਤੇ ਇੱਕ drone, ਕੁਆਡਕੌਪਟਰ drone ਰਿਕਵਰ ਕੀਤਾ ਹੈਗਾ। ਔਰ ਇਸ ਸਫਲਤਾ ਦੇ ਪਿੱਛੇ ਜਿਹੜਾ ਅ, ਅ, ਪੰਜਾਬ ਸਰਕਾਰ ਵੱਲੋਂ ਏਡੀਐਸ ਸਿਸਟਮ ਡਿਪਲੋਏ ਕੀਤਾ ਗਿਆ ਹੈਗਾ, ਉਹਦਾ ਬੜਾ ਯੋਗਦਾਨ ਹੈਗਾ ਤੇ ਏਡੀਐਸ ਸਿਸਟਮ ਨੇ ਬੜਾ ਇਫੈਕਟਿਵਲੀ ਇਹਨੂੰ ਟਰੈਕ ਡਾਊਨ ਕੀਤਾ ਤੇ ਸਾਡੀ ਟੀਮ ਨੇ ਸਪੋਟ ਤੇ ਪਹੁੰਚ ਕੇ, ਜਿਹੜੀ ਐਂਟੀ drone ਪੈਟਰੋਲਿੰਗ ਪਾਰਟੀ ਹੈਗੀ ਉਹਨਾਂ ਨੇ, ਨਾਲ bsf ਦੀ ਟੀਮ ਨੇ ਅ, ਇੱਕ ਸਾਂਝੇ ਆਪਰੇਸ਼ਨ ਦੇ ਤੌਰ ਤੇ ਸਰਚ ਕਰਕੇ ਇਸ ਡਰੱਗਸ ਦੀ ਬੜੀ ਖੇਪ ਨੂੰ ਰਿਕਵਰ ਕੀਤਾ ਹੈਗਾ। ਤੇ ਇਸੀ ਤਰੀਕੇ ਨਾਲ ਸਾਡੀ ਟੀਮ, ਤਰਨਤਾਰਨ ਪੁਲਿਸ ਦੀ ਟੀਮ, ਡਰੱਗਸ ਦੇ ਖਿਲਾਫ ਜਿਹੜੀ ਅਕਰੋਸ border ਸਮਗਲਿੰਗ ਹੋ ਰਹੀ ਹੈਗੀ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਦੇ ਜਿਹੜੇ ਮਨਸੂਬੇ ਹੈਗੇ, ਅ, ਉਹਨਾਂ ਨੂੰ ਅ, ਖਤਮ ਕਰਨ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ ਰਾਤ ਦਿਨ ਕੰਮ ਕਰਦੀ ਰਹੇਗੀ। ਜੈ ਹਿੰਦ।